ਸਾਡਾ ਇੱਕ ਆਪਣਾ ਇਹ ਲੱਗਦਾ ਕਿ ਸਾਡੇ ਦਾਦੇ, ਸਾਡੇ ਪੜਦਾਦੇ, ਸਾਡੇ ਬਾਪੂ ਜੀ ਹੋਣਾ ਵਰਗੇ ਇੱਕ ਫੀਲ ਆਉਂਦਾ ਜਦ ਵੀ ਤੁਹਾਨੂੰ ਸਕਰੀਨ ਦੇ ਉੱਤੇ ਦੇਖਦੇ ਹਾਂ।
ਇੱਕ ਮੁੰਡਾ ਮੈਨੂੰ ਕਹਿੰਦਾ ਕਹਿੰਦਾ ਜੀ ਆਹ ਆਹ ਫੋਟੋ ਦੇਖੋ। ਉਹਨੇ ਆਪਦੀ ਬਾਪੂ ਦੀ ਫੋਟੋ ਦਿਖਾਈ। ਬਾਪੂ ਜੀ ਤੁਸੀਂ ਜਮਾਂ ਮੇਰੇ ਬ- ਤਾਏ ਵਰਗੇ ਅੜਬ ਹੋ, ਤੁਸੀਂ ਜਮਾਂ ਮੇਰੇ ਬਾਪੂ ਵਰਗੇ ਅੜਬ ਹੋ, ਤੁਹਾਡੇ ਵਰਗਾ ਸੁਭਾਅ ਹੈ, ਬਹੁਤ ਬਹੁਤ ਘੂਰਦਾ ਪਰ ਪਿਆਰ ਬਹੁਤ ਕਰਦਾ। ਮੈਨੂੰ ਇੱਕ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਬਾ ਜੀ ਮੈਂ ਪਹਿਲੀ ਵਾਰੀ ਫੋਨ ਕਰ ਰਿਹਾ ਤੁਹਾਨੂੰ, ਬਹੁਤ ਵਧੀਆ ਇਨਸਾਨ ਹੋ। ਉਹ ਮੈਂ ਕਿਹਾ ਕਾਕਾ ਪਹਿਲੀ ਵਾਰੀ ਫੋਨ ਕਰ ਰਿਹਾ, ਤੈਨੂੰ ਮੇਰੇ ਵਧੀਆ ਇਨਸਾਨ ਦਾ ਕਿਵੇਂ ਪਤਾ ਲੱਗਿਆ? ਉਹ ਹਰ ਵੇਲੇ ਨਾ ਉਹ ਹਾਸਾ ਠੱਠਾ।
ਜੀ।
ਮੈਂ ਤਾਂ ਕਈ ਵਾਰੀ ਮੈਂ ਇਹ ਇਤਰਾਜ਼ ਉਠਾਉਂਦਾ ਹੁੰਦਾ ਵੀ ਯਾਰ ਅਸੀਂ ਪੰਜਾਬੀ, ਅਸੀਂ ਯੋਧਿਆਂ ਤੋਂ, ਸੂਰਵੀਰਾਂ ਤੋਂ ਅਸੀਂ ਹੀ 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 ਕਰਨ ਵਾਲੇ ਬਣ ਗਏ ਬਸ।
ਹੂੰ ਬਿਲਕੁਲ।
ਨਾ ਕਿ ਮੈਂ ਅਕਾਲ 'ਚ ਨਹੀਂ ਹੈਗਾ, ਪਰ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਬਾਬਾ ਜੀ ਇਹ ਹੋਰ ਤਰ੍ਹਾਂ ਦੀ ਐਕਸ਼ਨ ਹੋਊਗਾ ਇਹਦੇ 'ਚ, ਲਾਜ਼ਮੀ ਹੈ, ਅਕਾਲ ਨਾਂ ਰੱਖਿਆ ਇਹਦਾ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸੋ ਇੱਕ ਅਜਿਹੀ ਅਜਿਹੀ ਫਿਲਮ ਜਿਹੜੀ ਸਾਡੀ ਸਾਡੇ ਸਾਡੇ ਜੜ੍ਹਾਂ ਨਾਲ ਜੋੜਦੀ ਹੈ, ਸਾਨੂੰ ਸਾਡੇ ਪੁਰਾਤਨ ਇਤਿਹਾਸ ਨਾਲ ਜੋੜਦੀ ਹੈ ਅਤੇ ਸਾਨੂੰ ਜਿਉਣ ਦੇ ਤਰੀਕੇ ਸਿਖਾਉਂਦੀ ਹੈ। ਅਸੀਂ ਗੱਲ ਕਰ ਰਹੇ ਹਾਂ ਜੀ ਫਿਲਮ ਵੱਡਾ ਘਰ ਦੀ। ਸੋ ਫਿਲਮ ਆਉਣ ਜਾ ਰਹੀ ਹੈ ਅਤੇ ਸਾਡੇ ਨਾਲ ਸਾਡੇ ਇੰਡਸਟਰੀ ਦੇ ਬਾਪੂ ਜਾਣੀ ਕਿ ਸਾਡੇ ਬਜ਼ੁਰਗ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਨੇ ਸਰਦਾਰ ਸੋਹੀ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ
ਅਤੇ ਜਿੱਦਾਂ ਜੀ ਅਸੀਂ ਗੱਲਬਾਤ ਹੀ ਸਟਾਰਟ ਕੀਤੀ ਹੈ ਨਾ, ਸਰਦਾਰ ਸੋਹੀ ਜੀ ਨੂੰ ਅਸੀਂ ਸ਼ੁਰੂ ਤੋਂ ਹੀ ਮਤਲਬ ਜਦ ਤੱਕ ਪੰਜਾਬੀ ਇੰਡਸਟਰੀ 'ਚ ਦੇਖਣ ਲੱਗੇ ਹਾਂ, ਸਾਡਾ ਇੱਕ ਆਪਣਾ ਇਹ ਲੱਗਦਾ ਕਿ ਸਾਡੇ ਦਾਦੇ, ਸਾਡੇ ਪੜਦਾਦੇ, ਸਾਡੇ ਬਾਪੂ ਜੀ ਹੋਣਾ ਵਰਗੇ ਇੱਕ ਫੀਲ ਆਉਂਦਾ ਜਦ ਵੀ ਤੁਹਾਨੂੰ ਸਕਰੀਨ ਦੇ ਉੱਤੇ ਦੇਖਦੇ ਹਾਂ, ਹੈ ਨਾ। ਉਹ ਪੰਜਾਬੀ ਪੰਜਾ ਜਿਹੜੇ ਪਿੰਡਾਂ ਦੇ ਵਿੱਚ ਸਾਨੂੰ ਬਜ਼ੁਰਗ ਦੀਂਦੇ ਆ, ਉਹਨਾਂ ਦੀ ਇੱਕ ਛਵੀ ਸਾਨੂੰ ਜੇ ਔਨ ਸਕਰੀਨ ਦੇਖਣ ਨੂੰ ਮਿਲਦੀ ਹੈ ਤਾਂ ਸਰਦਾਰ ਸੋਹੀ 'ਚ ਦੇਖਣ ਨੂੰ ਮਿਲਦੀ ਹੈ। ਕਿੱਦਾਂ ਦੇਖਦੇ ਹੋ ਜਦੋਂ ਲੋਕ ਆ ਕੇ ਇੱਦਾਂ ਦਾ ਪਿਆਰ ਦਿੰਦੇ ਨੇ, ਤੁਹਾਨੂੰ ਇੱਜ਼ਤ ਦਿੰਦੇ ਨੇ, ਹੈ ਨਾ, ਉਹ ਉਹ ਮਾਣ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਖੁਸ਼ੀ ਮਿਲਦੀ ਹੈ ਮੈਨੂੰ ਬਹੁਤ। ਜਿਹੜੀ ਇਹ ਗੱਲ ਕਹੀ ਹੈ ਨਾ ਕਿ ਤੁਹਾਡੇ ਵਿੱਚੋਂ ਬਾਪੂ ਦੀ ਉਹਨਾਂ ਦੀ ਝਲਕ ਆਉਂਦੀ ਹੈ ਮੈਨੂੰ।
ਜੀ।
ਕਿੰਨੇ ਇੱਕ ਮੁੰਡਾ ਮੈਨੂੰ ਕਹਿੰਦਾ ਕਹਿੰਦਾ ਜੀ ਆਹ ਆਹ ਫੋਟੋ ਦੇਖੋ। ਉਹਨੇ ਆਪਦੀ ਬਾਪੂ ਦੀ ਫੋਟੋ ਦਿਖਾਈ, ਕਹਿੰਦਾ ਜੇ ਕਦੇ ਤੁਸੀਂ ਨਾ ਬਿਮਾਰ ਠਮਾਰ ਹੋ ਗਏ, ਜ਼ਖਮੀ ਹੋ ਗਏ, ਕੋਈ ਲੌਂਗ ਸ਼ਾਟ ਤੁਹਾਡੇ ਲੈਣੇ ਆ, ਉੱਥੇ ਤੁਸੀਂ ਭੱਜਿਆ ਨਾ ਕਰੋ, ਆਹ ਮੇਰੇ ਬਾਪੂ ਦੇ ਪੱਗ ਬਣਾ ਕੇ ਇਹਨੂੰ ਦੂਰ ਦੇ ਕੱਢ ਦਿਓ, ਹੈ ਨਾ ਤੁਹਾਡੇ ਵਰਗਾ।
ਜੀ।
ਮੈਂ ਕਿਹਾ ਹਾਂ, ਮੇਰੇ ਮੇਰੇ ਵਾਂਗੂ। ਹੁਣ ਤਾਂ ਮੈਂ ਦਾੜਾ ਚੰਗਾ ਪ੍ਰਕਾਸ਼ ਕੀਤਾ ਹੋਇਆ ਹੈ, ਅਤੇ ਛੋਟੀ ਦਾੜ੍ਹੀ ਹੁੰਦੀ ਸੀ ਤਾਂ ਉਹ ਇੱਧਰ ਇੱਥੇ ਦਾੜ੍ਹੀ ਘੱਟ, ਉਵੇਂ ਜਿਵੇਂ ਉਹਦੇ ਬਾਪੂ ਦੀ ਦਾੜ੍ਹੀ ਘੱਟ ਘੱਟ ਦਾੜ੍ਹੀ, ਉਹ ਦੂਰੋਂ ਬਿਲਕੁਲ ਮੇਰੇ ਵਰਗਾ ਲੱਗਦਾ ਸੀ।
ਜੀ, ਔਰ ਲੰਬੇ ਪ੍ਰਕਾਸ਼ ਕਰ ਲਿਆ। ਜੀ। ਬਿਲਕੁਲ।
ਕਈ ਉਹ ਬਾਪੂ ਜੀ ਤੁਸੀਂ ਜਮਾਂ ਮੇਰੇ ਤਾਏ ਵਰਗੇ ਅੜਬ ਹੋ, ਤੁਸੀਂ ਜਮਾਂ ਮੇਰੇ ਬਾਪੂ ਵਰਗੇ ਅੜਬ ਹੋ, ਤੁਹਾਡੇ ਵਰਗਾ ਸੁਭਾਅ ਹੈ, ਬਹੁਤ ਬਹੁਤ ਘੂਰਦਾ ਪਰ ਪਿਆਰ ਬਹੁਤ ਕਰਦਾ, ਉਵੇਂ ਉਵੇਂ ਹੀ ਤੁਸੀਂ ਲੱਗਦਾ ਤੁਹਾਨੂੰ।
ਪਿਆਰ ਬਹੁਤ ਕਰਦਾ।
ਮੇਰੇ ਕੋ ਐਕਟਰਸ ਕਿੰਨੇ ਕਿੰਨੇ ਕਹਿੰਦੇ ਆ ਯਾਰ ਬਾਪੂ ਘੂਰਦਾ ਬਹੁਤ ਹੈ ਪਰ ਯਾਰ ਗੁੱਸਾ ਨਹੀਂ, ਉਹ ਤੇ ਗੁੱਸਾ ਨਹੀਂ ਆਉਂਦਾ, ਕਿਉਂਕਿ ਉਹ ਬਹੁ- ਘੂਰ ਕੇ ਸਿਖਾਉਂਦਾ ਬਹੁਤ ਵਧੀਆ।
ਬਿਲਕੁਲ।
ਜਦੋਂ ਘੂਰ ਕੇ ਜਦੋਂ ਦੱਸਣ ਲੱਗ ਜਾਂਦਾ ਨਾ ਵੀ ਐਂ ਕਰ, ਇੱਦਾਂ ਕਰ, ਇੱਦਾਂ ਕਰ, ਉਹ ਇੰਨੇ ਸੋਹਣੇ ਬਰੀਕ ਮਹੀਨ ਅੰਦਾਜ਼ 'ਚ ਦੱਸਦਾ ਕਿ ਉਹ ਸਾਡੇ ਗੱਲਬਾਤ, ਸਾਡੀ ਜਿਹੜੀ ਐਕਟਿੰਗ, ਉਹ ਅੰਦਰ ਜਿਵੇਂ ਕਹਿੰਦੇ ਟੀਕਾ ਲਾਤਾ, ਬਸ ਇੱਦਾਂ ਇੱਦਾਂ ਸਿਖਾ ਇੱਦਾਂ ਇੱਦਾਂ ਸਿਖਾਉਂਦਾ ਹੈ।
ਬਿਲਕੁਲ, ਅੰਦਰ ਰਚ ਗਈ।
ਤਾਂ ਇਹ ਜਿਹੜਾ ਸਤਿਕਾਰ ਹੈ ਮੈਨੂੰ ਮੇਰੇ ਕੋ ਐਕਟਰਸ ਵੱਲੋਂ ਵੀ ਮਿਲ ਰਿਹਾ ਅਤੇ ਦਰਸ਼ਕਾਂ ਵੱਲੋਂ ਵੀ।
ਬਿਲਕੁਲ ਇਹ ਤੇ ਬਿਲਕੁਲ, ਤੇ ਇਹ ਮੇਰੇ ਖਿਆਲ ਨਾਲ ਜਿਵੇਂ ਕਹਿੰਦੇ ਸੁਭਾਅ 'ਚ ਗਰਮੀ ਜਿਹੜੀ ਹੈ, ਇਹ ਤੇ ਮੈਨੂੰ ਲੱਗਦਾ ਪੰਜਾਬੀਆਂ ਦੇ ਖੂਨ 'ਚ ਹੀ ਹੈ। ਆਪਣੇ ਬਜ਼ੁਰਗਾਂ ਦਾ ਹੈ ਹੀ ਸੁਭਾਅ ਹੀ ਇਹ ਹੈ ਕਿ ਉਹ ਬੱਚਿਆਂ ਨੂੰ ਘੂਰਦੇ ਜ਼ਰੂਰ ਨੇ, ਬਟ ਉਹਦੇ ਪਿੱਛੇ ਇੰਟੈਂਸ਼ਨ ਉਹਨਾਂ ਦੀ ਉਹਨਾਂ ਨੂੰ ਸਿਖਾਉਣ ਦੀ ਹੁੰਦੀ ਹੈ।
ਮੈਨੂੰ ਮੇਰੇ ਹੈੱਡਮਾਸਟਰ ਕਰਤਾਰ ਸਿੰਘ ਚੀਮਾ ਟਿੱਬੇ ਸਾਡੇ ਹੈੱਡਮਾਸਟਰ ਹੁੰਦੇ ਸੀਗੇ, ਉਹ ਮੈਨੂੰ ਹੁਣ ਤੱਕ ਯਾਦ ਆਉਂਦੇ ਨੇ।
ਜੀ।
ਕਦੇ ਉਹਨਾਂ ਦੀ ਘੂਰ ਜਾਂ ਕਦੇ ਉਹਨਾਂ ਦਾ ਥੱਲੇ ਥੱਲੋਂ ਦੀ ਗੁੱਠਾਂ 'ਤੇ ਮਾਰਿਆ ਹੋਇਆ ਡੰਡਾ, ਉਹ ਮੈਨੂੰ ਹੁਣ ਤੱਕ ਯਾਦ ਰਹਿੰਦਾ।
ਜੀ।
ਹੱਥ ਥੱਲੇ ਚਲਾ ਜਾਂਦਾ ਸੀ ਨਾ, ਐਂ ਮਾਰ ਕੇ ਉੱਤੇ ਕਰ ਲੈਂਦੇ ਸੀ।
ਜੀ।
ਅਤੇ ਉਹ ਜਿਹੜਾ ਡਿਸਿਪਲਨ ਉਹਨਾਂ ਤੋਂ ਸਿੱਖਿਆ ਹੋਇਆ ਅੱਜ ਤੱਕ ਮੇਰੇ ਹਰ ਥਾਂ ਕੰਮ ਆਉਂਦਾ ਹੈ।
ਕਿਆ ਬਾਤ ਹੈ।
ਡਿਸਿਪਲਨਡ ਬੰਦੇ। ਔਰ ਇਹ ਨਹੀਂ ਵੀ ਮੈਨੂੰ ਇਹ ਤਨਖਾਹ ਆ ਜਾਂਦੀ ਹੈ ਅਤੇ ਮੈਂ ਕੰਮ ਨਹੀਂ ਕਰਨਾ।
ਹੂੰ।
ਕਹੀ ਉਹਨਾਂ ਦੇ ਮੋਢੇ 'ਤੇ ਹੀ ਰਹਿੰਦੀ ਸੀ।
ਰਾਈਟ।
ਸ਼ੇਰਪੁਰ ਤੋਂ ਤੁਰਦੇ ਸੀ, ਰਾਹ 'ਚ ਕੱਸੀ ਦੇ ਨਾਲ ਹੀ ਉਹਨਾਂ ਦਾ ਖੇਤ ਸੀਗਾ, ਬੜੀ ਅਤੇ ਸ਼ੇਰਪੁਰ ਦੇ ਵਿਚਾਲੇ।
ਜੀ। ਅੱਛਾ ਜੀ।
ਉਹ ਪਹਿਲਾਂ ਉੱਥੇ ਨੱਕਾ ਨੁੱਕਾ ਮੋੜ ਕੇ ਪਾਣੀ ਛੱਡ ਕੇ ਫਿਰ ਉਦੋਂ ਨੂੰ ਉਹਨਾਂ ਦਾ ਸ਼ੀਰੀ ਸਾਂਝੀ ਆ ਜਾਂਦਾ ਹੋਊ। ਉਹ ਖੇਤ ਕੰਮ ਕਰਕੇ ਫਿਰ ਸਾਈਕਲ 'ਤੇ ਟਿੱਬੇ ਸਾਨੂੰ ਪੜ੍ਹਾਉਣ ਆਉਂਦੇ ਸੀਗੇ।
ਹੂੰ।
ਉਹ ਇਹ ਜਿਹੜੇ ਆ ਆ ਬੇਸਿਕਸ ਨੇ, ਇਹ ਮਜਾਲ ਕਿ ਕੋਈ ਜਿਹੜੇ ਥੱਲੇ ਟੀਚਰ ਸਾਹਿਬਾਨ ਹੁੰਦੇ ਸੀ, ਉਹਨਾਂ ਦੇ ਦਫ਼ਤਰ ਵੜਨ ਲੱਗੇ ਉਹਨਾਂ ਨੂੰ ਇਹ ਹੁੰਦਾ ਸੀ ਕਿ ਵਿਦ ਡਿਊ ਰਿਸਪੈਕਟ ਅੰਦਰ ਐਂਟਰ ਕਰੀਏ ਅਤੇ ਹੈੱਡਮਾਸਟਰ ਸਾਹਿਬ ਕਿਹੜੇ ਬੰਦੇ ਨੂੰ, ਕਿਹੜੇ ਟੀਚਰ ਨੂੰ, ਕਿਹੜੇ ਨੂੰ ਕਦੋਂ ਖੂੰਜੇ ਲਾ ਦੇਣ, ਕਦੋਂ ਝਾੜ ਦੇਣ ਜੇ ਉਹ ਕੰਮ ਨਹੀਂ ਕਰਦਾ।
ਬਿਲਕੁਲ, ਬਿਲਕੁਲ। ਹੂੰ।
ਉਹ ਉਹ ਇਹ ਹੈ, ਇਹ ਫੌਜੀ ਦੀ ਤਰ੍ਹਾਂ।
ਬਿਲਕੁਲ। ਜੀ।
ਮੈਂ ਕਹਿਣਾ ਸਾਡੀ ਲਾਈਨ ਬਿਲਕੁਲ ਫੌਜੀਆਂ ਵਾਲੀ ਲਾਈਨ ਹੈ, ਨਾ ਕੋਈ ਸੌਣ ਦਾ ਟਾਈਮ, ਨਾ ਉੱਠਣ ਦਾ, ਨਾ ਖਾਣ ਦਾ, ਨਾ ਪੀਣ ਦਾ।
ਬਿਲਕੁਲ। ਟਰੂ।
ਅਸੀਂ ਮਾਨਸਾ ਕੋਲ ਇੱਕ ਸੀਰੀਅਲ ਕਰ ਰਹੇ ਸੀ, ਉਹ ਸੀਰੀਅਲ ਹੈਗਾ ਸੀ ਕਮਲ ਸਾਹਿਬ ਦਾ ਹਾਣੀ, ਜਸਵੰਤ ਕਮਲ ਦੇ ਨਾਲ ਉਹਨਾਂ ਬਾਬਾ ਜੀ ਦੇ ਉਹਦੇ 'ਤੇ।
ਜੀ। ਹਾਂਜੀ।
ਉੱਥੇ ਅਸੀਂ ਕਰਨ ਲੱਗੇ ਤਾਂ ਪੁਲਿਸ ਸਟੇਸ਼ਨ ਗਏ, ਉੱਥੇ ਕਿਹਾ ਜੀ ਸਾਨੂੰ ਥੋੜ੍ਹੀ ਜਿਹੀ ਦੋ ਸਿਪਾਹੀ ਮੁੰਡੇ ਸਾਨੂੰ ਦੇ ਦਿਓ ਕਿ ਐਸੇ ਇਲਾਕੇ 'ਚ ਅਸੀਂ ਜਾਣੂ ਨਹੀਂ ਹੈਗੇ। ਕਈ ਵਾਰੀ ਕੋਈ ਹੁੰਦੇ ਨੇ, ਮੈਂ ਜਿਹੜੇ ਸ਼ਰਾਰਤੀ ਮੁੰਡੇ ਉਹਨਾਂ ਨੂੰ ਬਾਂਦਰ ਕਹਿ ਦਿੰਦਾ ਹੁੰਦਾ, ਕਈ ਬਾਂਦਰ ਕਈ ਬਾਂਦਰਪੁਣਾ ਕਰ ਜਾਂਦੇ ਆ ਅਤੇ ਉਹ ਫਿਰ ਜੇ ਇੱਕ ਖੜ੍ਹਾ ਹੋਵੇ ਬੰਦਾ ਹੈਂ, ਜਿਹੜੇ ਵਰਦੀ ਦੀ ਇੰਨੀ ਕੁ ਤਾਂ ਰਿਸਪੈਕਟ ਹੁੰਦੀ ਹੈ ਕਿ ਉਹ ਫਿਰ ਥੋੜ੍ਹਾ ਜਿਹਾ ਇਹੋ ਜਿਹਾ ਸਿਲਸਿਲਾ ਘੱਟ ਹੁੰਦਾ।
ਬਿਲਕੁਲ। ਜੀ, ਜੀ, ਜੀ।
ਐਸ ਐਚ ਓ ਸਾਹਿਬ ਕਹਿੰਦੇ ਵੀ ਉਹ ਯਾਰ ਤੁਸੀਂ ਬਣਾ ਕੀ ਰਹੇ ਹੋ?
ਜੀ।
ਅਤੇ ਮੈਂ ਮੇਰੇ ਨਾਲ ਸੁਖਮਿੰਦਰ ਧੰਜਲ ਸੀ ਡਾਇਰੈਕਟਰ, ਉਹ ਕਹਿੰਦਾ ਜੀ ਅਸੀਂ ਹਾਣੀ ਸੀਰੀਅਲ ਬਣਾ ਰਹੇ ਹਾਂ ਜਸਵੰਤ ਕਮਲ ਦੇ ਨਾਵਲ 'ਤੇ। ਉੱਥੇ ਇੱਕ ਹਵਾਲਦਾਰ ਬੈਠਾ ਸੀ, ਕਈ ਪੜ੍ਹਨ ਦੇ ਸ਼ੌਕੀਨ ਹੁੰਦੇ ਨੇ, ਹਾਂ, ਉਹ ਕਹਿੰਦਾ ਫਿਰ ਤੁਸੀਂ ਸਹੀ ਸਹੀ ਜਗ੍ਹਾ 'ਤੇ ਆਏ ਹੋ।
ਜੀ, ਜੀ, ਜੀ। ਹੂੰ।
ਸੋ ਇਹ ਹੈ ਗੱਲ ਡਿਸਿਪਲਨ ਦੀ ਔਰ ਤੁਹਾਡੀ ਛਵੀ ਦੀ ਛਵੀ ਅਗਰ ਤੁਹਾਡੀ ਤਾਂ ਹੋਊ ਜੇ ਤੁਸੀਂ ਡਿਸਿਪਲਿਨਡ ਹੋ।
ਜੀ।
ਮੈਨੂੰ ਅੱਜ ਤੱਕ ਕਦੇ ਕਿਸੇ ਵੀ ਪੁਲਿਸ ਦੇ ਆਫੀਸਰ ਨੇ, ਕਿਸੇ ਹਵਾਲਦਾਰ ਨੇ, ਕਿਸੇ ਨੇ ਅੱਜ ਤੱਕ ਰੋਕ ਕੇ ਇਹ ਨਹੀਂ ਕਿਹਾ ਕਿ ਤੁਹਾਡੀ ਗੱਡੀ ਦੀ ਤਲਾਸ਼ੀ ਲੈ ਲਈਏ।
ਹੂੰ।
ਕਈ ਤੁਹਾਡੀ ਆਪਣੇ ਆਪ 'ਤੇ ਡਿਪੈਂਡ ਕਰਦਾ, ਤੁਹਾਡੇ ਤੁਹਾਡੇ ਸ਼ਖਸੀਅਤ ਤੋਂ ਇੱਕ ਝਲਕ ਆਉਂਦੀ ਹੁੰਦੀ ਹੈ।
ਬਿਲਕੁਲ।
ਮੈਨੂੰ ਇੱਕ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਬਾ ਜੀ ਮੈਂ ਪਹਿਲੀ ਵਾਰੀ ਫੋਨ ਕਰ ਰਿਹਾ ਤੁਹਾਨੂੰ, ਬਹੁਤ ਵਧੀਆ ਇਨਸਾਨ ਹੋ। ਉਹ ਮੈਂ ਕਿਹਾ ਕਾਕਾ ਪਹਿਲੀ ਵਾਰੀ ਫੋਨ ਕਰ ਰਿਹਾ, ਤੈਨੂੰ ਮੇਰੇ ਵਧੀਆ ਇਨਸਾਨ ਦਾ ਕਿਵੇਂ ਪਤਾ ਲੱਗ ਗਿਆ? ਹੋ ਸਕਦਾ ਮੈਂ ਸ਼ੈਤਾਨ ਹੀ ਹੋਵਾਂ। ਕਹਿੰਦਾ ਨਹੀਂ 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 ਮਜ਼ਾਕ ਨਹੀਂ ਕਰੀਦਾ ਹੁੰਦਾ।
ਹੂੰ।
ਤੁਸੀਂ ਵਾਕਈ ਤੁਸੀਂ ਇਹ ਨਾ ਸੋਚੋ ਕਿ ਜਿਹੜੇ ਦਰਸ਼ਕ ਨੇ ਉਹਨਾਂ ਕੋਲੇ ਤੁਹਾਡਾ ਤੁਸੀਂ ਕਿਵੇਂ ਵਿਚਰਦੇ ਹੋ ਲੋਕਾਂ ਨਾਲ, ਕਿ ਉਹ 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 ਗੱਲ ਨਹੀਂ ਜਾਂਦੀ, ਜਾਂਦੀ ਹੈ, ਜਾਂਦੀ ਹੈ।
ਹੂੰ।
ਸਾਨੂੰ ਇੱਕ ਇੱਕ ਗੱਲ ਦਾ ਪਤਾ ਹੁੰਦਾ ਇੰਡਸਟਰੀ ਦਾ ਵੀ ਉੱਥੇ ਕਿਹੜਾ ਬੰਦਾ ਕਿਹੋ ਜਿਹਾ, ਕਿਹੜਾ ਕਿਹਾ।
ਬਿਲਕੁਲ।
ਤੁਹਾਡੇ ਬਾਰੇ ਅੱਜ ਤੱਕ ਨਹੀਂ ਸੁਣਿਆ ਕਦੇ ਵੀ ਸੋਹੀ ਐਸ ਪੱਖੋਂ ਮਾੜਾ ਹੈ।
ਬਿਲਕੁਲ।
ਸੋਹੀ ਸੋਹੀ ਸਾਹਿਬ ਤੁਹਾਡੀਆਂ ਤਾਰੀਫਾਂ ਹੀ ਹੁੰਦੀਆਂ ਨੇ।
ਜੀ।
ਮੈਂ ਮੈਂ ਇਹ ਇਹ ਇਸ ਗੱਲ ਨੂੰ ਮੈਂ ਪਰਮਾਤਮਾ ਦਾ, ਮੇਰੇ ਪਾਪਾ ਡਾਕਟਰ ਸ਼ਿਵਦੇਵ ਸਿੰਘ ਸੋਹੀ ਦਾ, ਉਹਨਾਂ ਦਾ, ਮੇਰੀ ਮਾਤਾ ਸਰੂਪ ਕੌਰ, ਉਹਨਾਂ ਦਾ ਦੇਣਦਾਰ ਹਾਂ। ਉਹਨਾਂ ਨੇ ਜੋ ਮੈਨੂੰ ਸੰਸਕਾਰ ਦਿੱਤੇ ਨੇ ਉਹ ਮੇਰੇ ਅੱਜ ਤੱਕ ਕੰਮ ਆ ਰਹੇ ਨੇ।
ਬਿਲਕੁਲ। ਬਾਪੂ ਜੀ, ਜਿੱਦਾਂ ਆਪਾਂ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ, ਵੱਡਾ ਘਰ ਫਿਲਮ ਆ ਰਹੀ ਹੈ ਅਤੇ ਹੁਣ ਜਿਹੜੀਆਂ ਫਿਲਮਾਂ ਨੇ ਇਹਦੇ 'ਚ ਵੀ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਕਾਫੀ ਇੱਦਾਂ ਦੀਆਂ ਫਿਲਮਾਂ ਆ ਰਹੀਆਂ ਜਿਹੜੀਆਂ ਲੋਕਾਂ ਨੂੰ ਆਪਣੇ ਇਤਿਹਾਸ ਨਾਲ ਜਾਣੂ ਕਰਾਏ, ਜਿਵੇਂ ਅਕਾਲ ਸ਼ੁਰੂ ਹੋਈ ਹੈ ਰੀਸੈਂਟਲੀ, ਹੈ ਨਾ? ਅਤੇ ਇੱਦਾਂ ਦੀਆਂ ਫਿਲਮਾਂ ਕਿੰਨੀਆਂ ਕੁ ਤੁਹਾਨੂੰ ਲੱਗਦੀਆਂ ਨੇ ਕਿ ਜ਼ਰੂਰੀ ਨੇ ਸਾਡੇ ਪੰਜਾਬ ਵਾਸਤੇ ਅਤੇ ਕਿੱਦਾਂ ਐਫਰਟ ਕਰਨੇ ਚਾਹੀਦੇ ਆ ਜਿਹਦੇ ਕਰਕੇ ਫਿਲਮਾਂ ਲੋਕਾਂ ਦੇ ਸਾਹਮਣੇ ਜ਼ਿਆਦਾ ਤੋਂ ਜ਼ਿਆਦਾ ਆ ਸਕਣ?
ਬਹੁਤ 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 ਸੋਹਣੀ ਗੱਲ ਕੀਤੀ, ਬਹੁਤ ਬਹੁਤ ਜ਼ਰੂਰੀ ਹੈ ਇਹ। ਅਸੀਂ ਹਰ ਵੇਲੇ ਨਾ ਉਹ ਹਾਸਾ ਠੱਠਾ, ਮੈਂ ਤਾਂ ਕਈ ਵਾਰੀ ਮੈਂ ਇਹ ਇਤਰਾਜ਼ ਉਠਾਉਂਦਾ ਹੁੰਦਾ ਵੀ ਯਾਰ ਅਸੀਂ ਪੰਜਾਬੀ, ਅਸੀਂ ਯੋਧਿਆਂ ਤੋਂ, ਸੂਰਵੀਰਾਂ ਤੋਂ ਅਸੀਂ ਹੀ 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 ਕਰਨ ਵਾਲੇ ਬਣ ਗਏ ਬਸ।
ਜੀ। ਹੂੰ।
ਨਾ, ਅਸੀਂ ਸੀਰੀਅਸ ਵੀ ਹਾਂ, ਅਸੀਂ ਜੁਝਾਰੂ ਹਾਂ, ਅਸੀਂ ਲੜਾਕੇ ਵੀ ਹਾਂ, ਅਸੀਂ ਪਥ ਪ੍ਰਦਰਸ਼ਨ ਵੀ ਕੀਤਾ, ਅਸੀਂ ਲੋਕਾਂ ਨੂੰ ਰਾਹ ਦਿਖਾਇਆ, ਤੇ ਉਹੋ ਜਿਹੀਆਂ ਫਿਲਮਾਂ ਕਿਉਂ ਨਹੀਂ ਬਣਦੀਆਂ ਸਾਡੀਆਂ?
ਜੀ। ਬਿਲਕੁਲ। ਹੂੰ।
ਸੋ ਮੈਂ ਹੁਆਰਾ ਭਰਦਾ ਐਨ ਕੱਢ ਕੇ ਇਹੋ ਜਿਹੇ ਕੰਮ ਦਾ ਕਿ ਇਹੋ ਜਿਹਾ ਇਹੋ ਜਿਹਾ ਸਿਨੇਮਾ ਬਣਾਓ, ਸਾਡੇ ਸਿਨੇਮੇ ਦੀ ਗੱਲ ਹੋਵੇ।
ਬਿਲ
ਉਹ ਹੀ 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 ਦੀ ਗੱਲ ਕਿਤੇ ਵੀ ਕਿਤੇ ਕਿਧਰੇ ਨਹੀਂ ਹੁੰਦੀ ਬਾਹਰ।
ਜੀ।
ਜਦੋਂ ਕਿਤੇ ਵੱਡੇ ਸਿਨੇਮੇ ਦੀ, ਸੋਹਣੇ ਸਿਨੇਮੇ ਦੀ ਗੱਲ ਹੁੰਦੀ ਹੈ ਬਾਹਰ, ਤਾਂ ਉਹ ਸੀਰੀਅਸਨੈਸ ਦੀ ਹੁੰਦੀ ਹੈ, ਅੱਛੀਆਂ ਫਿਲਮਾਂ ਦੀ ਹੁੰਦੀ ਹੈ।
ਜੀ।
ਸਾਡਾ ਸਿਨੇਮਾ ਵਿੱਚ ਵਿੱਚ ਇਹ ਕੁਛ ਕਰ ਰਿਹਾ, ਇਸ ਗੱਲ ਦੀ ਮੈਨੂੰ ਖੁਸ਼ੀ ਹੈ।
ਬਿਲਕੁਲ।
ਹਾਂ, ਕਿ ਇਹ ਨਹੀਂ ਕਿ ਨਿਰੀਆਂ ਪਰੀਆਂ ਉਹੀ ਫਿਲਮਾਂ ਬਣਦੀਆਂ ਨੇ।
ਜੀ, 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 ਜੀ।
ਉਹ ਉਹ ਫਿਲਮਾਂ ਹੌਲੀ ਹੌਲੀ ਉਹ ਉਹਨਾਂ 'ਚ ਥੋੜ੍ਹੀ ਕਮੀ ਆ ਰਹੀ ਹੈ ਔਰ ਸਾਡੀਆਂ ਇਹ ਫਿਲਮਾਂ ਨੇ ਜਿਹੜੀਆਂ ਇਤਿਹਾਸ 'ਤੇ ਬਣਦੀਆਂ ਨੇ ਜਾਂ ਅੱਛੇ ਮੈਟਰ 'ਤੇ ਬਣਦੀਆਂ ਨੇ, ਉਹ ਅੱਗੇ ਵਧ ਰਹੀਆਂ ਨੇ।
ਤੁਹਾਡੇ ਵਰਗੇ ਜਿਹੜੇ ਵੀ ਕਲਾਕਾਰ ਨੇ, ਮੇਰੇ ਖਿਆਲ ਨਾਲ ਉਹਨਾਂ ਦਾ ਸਹਿਯੋਗ ਵੀ ਸਾਨੂੰ ਟਾਈਮ ਟਾਈਮ 'ਤੇ, ਚਾਹੇ ਉਹ ਫਿਲਮ ਵਿੱਚ ਤੁਸੀਂ ਹੋ ਜਾਂ ਨਾ ਹੋਵੋ, ਜਦੋਂ ਕੋਈ ਵਧੀਆ ਫਿਲਮ ਬਣਦੀ ਹੈ ਤਾਂ ਮੇਰੇ ਖਿਆਲ ਨਾਲ ਤੁਹਾਡੀ ਹੱਲਾਸ਼ੇਰੀ ਸਾਨੂੰ ਆਲਮੋਸਟ ਦਿਖ ਜਾਂਦੀ ਹੈ। ਅਸੀਂ ਰੀਸੈਂਟਲੀ ਇੱਕ ਪੋਸਟ ਕੀਤੀ ਸੀਗੀ ਅਕਾਲ ਦੇ ਬਾਰੇ, ਤੁਹਾਡਾ ਉਹਦੇ ਨੀਚੇ ਹਮੇਸ਼ਾ ਇੱਕ ਕਮੈਂਟ ਜ਼ਰੂਰ ਹੁੰਦਾ, ਗਿੱਪੀ ਭਾਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇਹ ਫਿਲਮ ਬਹੁਤ ਸੋਹਣਾ ਪ੍ਰੋਜੈਕਟ ਬਣਾ ਰਹੇ ਜੀ। ਇੱਕ ਮਤਲਬ ਉਹ ਹੱਲਾਸ਼ੇਰੀ ਜਿਹੜੀ ਹੈ ਮੇਰੇ ਖਿਆਲ ਨਾਲ ਇੰਡਸਟਰੀ 'ਚ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਲਾਂਕਿ ਮੈਂ ਅਕਾਲ 'ਚ ਨਹੀਂ ਹੈਗਾ, ਪਰ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਬਾਬਾ ਜੀ ਇਹ ਹੋਰ ਤਰ੍ਹਾਂ ਦੀ ਐਕਸ਼ਨ ਹੋਊਗਾ ਇਹਦੇ 'ਚ, ਲਾਜ਼ਮੀ ਹੈ, ਅਕਾਲ ਨਾਂ ਰੱਖਿਆ ਇਹਦਾ।
ਬਿਲਕੁਲ
ਇਹਦੇ 'ਚ ਸਾਡੀ ਕਹਾਣੀ 'ਚ ਮਾਫ ਕਰਿਓ ਕੋਈ ਕੋਈ ਪਾਤਰ ਇਹੋ ਜਿਹਾ ਤੁਹਾਡੇ ਹਾਣ ਦਾ, ਤੁਹਾਡੇ ਮੇਚ ਦਾ ਬਣਿਆ ਨਹੀਂ।
ਜੀ,
ਨਹੀਂ ਅਸੀਂ ਤਾਂ ਕਈ ਵਾਰ, ਕਿੰਨੀ ਵਾਰੀ ਐਂ ਹੋਇਆ ਗਿੱਪੀ ਦੇ, ਸਪੈਸ਼ਲੀ ਗਿੱਪੀ ਦੇ, ਕਿ ਉਹ ਉਹ ਕਹਿੰਦੇ ਨੇ ਕਿ ਵੀ ਅਸੀਂ ਲਿਖਣ ਬੈਠਦੇ ਹਾਂ, ਫਿਰ ਵਿੱਚ ਜੇ ਜਾ ਕੇ ਯਾਦ ਆਉਂਦਾ ਯਾਰ ਇਹ 'ਚ ਬਾਬਾ ਜੀ ਬਾਪੂ ਜੀ ਤਾਂ ਹੈ ਨਹੀਂ ਯਾਰ, ਕੁਛ ਲਿਖ ਲਓ ਥੋੜ੍ਹਾ ਜਿਹਾ। ਉਹ ਥੋੜ੍ਹਾ ਜਿਹਾ ਲਿਖਦੇ ਲਿਖਦੇ ਐਡਾ ਸੋਹਣਾ ਪਾਤਰ ਬਣ ਜਾਂਦਾ।
ਬਿਲਕੁਲ।
ਕਈ ਵਾਰੀ ਪਹਿਲਾਂ ਸ਼ੁਰੂਆਤ ਤੋਂ ਹੀ ਨਹੀਂ, ਆਹ ਆਹ ਪਾਤਰ ਇਹ ਸਰਦਾਰ ਸੋਹੀ ਕਰਨਗੇ।
ਹੂੰ
ਪਹਿਲੀ ਅਰਦਾਸ 'ਚ ਮੇਰੇ ਕਰੈਕਟਰ ਦਾ ਨਾਂ ਹੀ ਜਵਾਲਾ ਸਿੰਘ ਸੋਹੀ ਰੱਖਿਆ ਹੋਇਆ ਸੀਗਾ।
ਹੂੰ ਜਵਾਲਾ ਸਿੰਘ ਜੀ,
ਸੋ ਉਹ ਇਹੋ ਜਿਹੇ ਕਦਰਦਾਨ, ਇਹੋ ਜਿਹੇ ਬੰਦੇ, ਇਹੋ ਜਿਹੇ ਪਿਆਰੇ ਸੱਜਣ ਉਹ ਵੀ ਹੈਗੇ। ਇੱਕ ਉਹਨੇ ਆਪਣਾ ਧਾਲੀਵਾਲ ਹੈ, ਉਹ ਰਾਈਟਰ ਮੁੰਡਾ ਪਟਿਆਲੇ ਦਾ, ਹਾਂ ਕੀ ਨਾਂ ਹੈ?
ਬਿਲਕੁਲ ਜੀ, ਧਾਲੀਵਾਲ ਜੀ, ਧਾਲੀਵਾਲ ਸਾਹਿਬ, ਮੈਂ ਮੈਂ ਵੀ ਸੁਣਿਆ ਉਹਨਾਂ ਦਾ ਪਿੱਛੇ ਫਿਲਮ ਜ਼ਿਕਰ ਕਾਫੀ ਆਉਂਦਾ।
ਹਾਂ ਹਾਂ ਮੈਂ ਕਈ ਵਾਰੀ ਨਾਂ ਭੁੱਲ ਜਾਂਦਾ ਪਰ ਮੇਰੇ ਯਾਦ ਹੈ ਧਾਲੀ ਧਾਲੀਵਾਲ ਦਾ।
ਜੀ ਜੀ ਜੀ
ਉਹਨਾਂ ਨੇ ਮੈਨੂੰ ਉਹ ਜਿਹੜੀ ਆਪਣੇ ਐਮੀ ਵਿਰਕ ਦੀ ਫਿਲਮ ਆਈ ਸੀ,
ਜੀ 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 ਜੀ
ਉਹਦੇ ਉਹਦੇ 'ਚ ਕੀ ਨਾਂ ਸੀ ਫਿਲਮ ਦਾ, ਕੋਈ ਸਾਹਿਬ ਸਾਹਿਬ ਬਹਾਦਰ, ਹਾਂ ਸਾਹਿਬ ਬਹਾਦਰ, ਸਾਹਿਬ ਬਹਾਦਰ 'ਚ ਮੈਨੂੰ ਠੋਕ ਕੇ ਗਿਆ ਸੀ, ਬਾਪੂ ਜੀ ਇਹ ਤੁਹਾਡੇ ਕਰਨ ਵਾਲਾ ਰੋਲ ਹੈ, ਹੋਰ ਕੋ ਹੋਰ ਨਹੀਂ ਕੋਈ ਕਰ ਸਕਦਾ ਤੁਹਾਡੇ ਨਹੀਂ ਨਹੀਂ ਤਾਂ ਫਿਰ ਇਹ ਇਹ ਸਾਨੂੰ ਬਣਾਉਣੀ ਔਖੀ ਹੋ ਜੂ ਫਿਲਮ ਤੁਹਾਡੇ ਬਿਨਾਂ, ਨਹੀਂ ਤੋਂ ਹੋਰ ਕਿਸੇ ਦੇ ਕਰਨ ਦਾ ਹੈ ਹੀ ਨਹੀਂ।
ਸਾਹਿਬ ਬਹਾਦਰ, ਸਾਹਿਬ ਬਹਾਦਰ ਜੀ ਜੀ ਜੀ
ਇਸੇ ਤਰ੍ਹਾਂ ਮੇਰੇ ਨਾਲ ਉਹ 'ਚ ਹੋਇਆ ਜਿਹੜੀ ਅੰਗਰੇਜ਼ ਫਿਲਮ ਸੀ।
ਜੀ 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 ਅੰਗਰੇਜ਼ ਫਿਲਮ ਜੀ
ਸੋ ਕੁਛ ਕੁ ਕੁਛ ਪਾਤਰ ਇਹ ਹੁੰਦੇ ਆ ਜਿਹੜੇ ਜਿੱਥੇ ਇਹ ਪਹਿਲਾਂ ਹੀ ਡਨ ਕੀਤਾ ਹੁੰਦਾ ਕਿ ਆਹ ਰੋਲ ਸਰਦਾਰ ਸੋਹੀ ਕਰੂ। ਮੈਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ, ਉਹਨਾਂ ਸਾਰੇ ਸੱਜਣਾਂ ਦਾ, ਉਹਨਾਂ ਦੇ ਮੇਕਰਸ ਦਾ ਧੰਨਵਾਦ ਕਰਦਾ ਜਿਹੜੇ ਇਸ ਤਰ੍ਹਾਂ ਸੋਚ ਕੇ ਮੈਨੂੰ ਬੁਲਾਉਂਦੇ ਨੇ ਵੀ ਸਾਡੀ ਫਿਲਮ 'ਚ ਕੰਮ ਕਰਨ ਆ ਜਾ।
ਜੀ ਜੀ
ਸੋ ਮੈਂ ਦੇਣਦਾਰ ਆ ਉਹਨਾਂ ਦਾ। ਫਿਲਮਾਂ ਵੀ ਸੋਹਣੀਆਂ ਬਣਾਈਆਂ ਨੇ ਔਰ ਸੁਨੇਹਾ ਵੀ ਸੋਹਣਾ ਗਿਆ ਔਰ ਮੇਰੀ ਜਿਹੜੀ ਛਵੀ ਹੈ ਉਹਨੂੰ ਉੱਚਾ ਚੁੱਕਣ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ।
ਬਿਲਕੁਲ। Thank you so much sir, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੱਖੋ ਵੱਖਰੇ ਪਾਤਰਾਂ ਦੇ ਵਿੱਚ ਅਸੀਂ ਦੇਖਦੇ ਰਹਾਂਗੇ, ਤੇ ਵੱਡੇ ਘਰ ਲਈ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ।
ਤੇ ਤੁਸੀਂ ਵੀ ਇਹ ਫਿਲਮ ਜ਼ਰੂਰ ਦੇਖਿਓ ਕਿਉਂਕਿ ਇੱਕ ਵੱਖਰਾ ਜਿਹਾ ਕਨਸੈਪਟ ਲੈ ਕੇ ਆ ਰਹੀ ਹੈ। ਫਿਲਮ ਦਾ ਟ੍ਰੇਲਰ ਤੇ ਟੀਜ਼ਰ ਜਿਹੜਾ ਜਦੋਂ ਆਏਗਾ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਹੁਣ ਮੈਨੂੰ ਜਾਣੀ ਕਿ ਜਸ਼ਨਪ੍ਰੀਤ ਸਿੰਘ ਨੂੰ ਅਤੇ ਕੈਮਰਾਮੈਨ ਮਨਜੋਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।